ਹਾਂਜੀ ਬੱਚੇ ਦਾ ਸੰਸਕਾਰ ਕੀਤਾ ਆ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ ਉਹ ਮੂੰਹ ਦਾ ਖੂਨ ਨਾ ਭਰਿਆ ਆ ਵਿਆਸੀ ਉਹਦਾ ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ ਇਹ ਬਿਛੂੜਾ ਇਹ ਬੱਚਾ 5 ਸਾਲ ਦਾ ਉਹਨੇ ਕੀ ਵਿਗਾੜਿਆ ਥੀਲਾ ਜਿੱਦ ਮੈਨੂੰ ਮਾਰ ਦਿੰਦਾ ਮੇਰੇ ਪਤਨ ਨੂੰ ਛੱਡ ਦਿੰਦਾ ਜਿਹੜੇ ਸੀਗੇ ਜਿਹੜਾ ਜਿੰਨੀ ਕੀਤਾ ਉਹ ਵੀ ਬਿਹਾਰੀ ਸੀਗਾ ਭਈਆ ਠੀਕ ਹੈ ਤੇ ਇੱਕ ਉਹਨੇ ਨਾਂ ਲਿਆ ਲੇਡੀ ਦਾ ਉਹ ਵੀ ਬਿਹਾਰੀ ਪਿੰਕੀ ਨਾਂ ਆਇਆ ਇੱਕ ਫੇਰ ਉਹਨੇ ਨਾਂ ਲਿਆ ਦੀਪੂ ਉਹ ਵੀ ਬਿਹਾਰੀ ਇਹ ਭਈਆਂ ਨੇ ਜਾਨੀ ਕਿ ਗਰੁੱਪ ਬਣਾਇਆ ਹੋਇਆ ਹੈ ਮੈਂ ਇਹ ਚਾਹੁੰਦਾ ਵੀ ਉਹਨੂੰ ਜੇਦੀ ਤੋਂ ਜੇਦੀ ਇਹਨੂੰ ਫਾਂਸੀ ਦੇ ਚੜਾਇਆ ਜਾਵੇ ਚੜਾਇਆ ਵੀ ਜਾਵੇ ਸਾਹਮਣੇ ਚੜਾਇਆ ਜਾਵੇ ਚਾਰ ਦਵਾਰੀ ਦੇ ਅੰਦਰ ਨਾ ਚੜਾਇਆ ਜਾਵੇ ਤਾਂ ਕਿ ਕੱਲ ਨੂੰ ਇਹ ਕਿਸੇ ਹੋਰ ਨਾ ਆਵੇ ਇਹ ਕੰਮ ਹੋਵੇ ਦੇ ਪਿਤਾ ਜੀ ਹਾਂ ਜੀ ਮੈਂ ਪਿਤਾ ਜੀ ਤੇ ਇਹ ਹੁਣ ਅਸੀਂ ਕਿਹੜੇ ਪਿੰਡ 'ਚ ਖੜੇ ਆ ਇਸ ਟਾਈਮ ਅਸੀਂ ਇਸ ਟਾਈਮ ਪਾਣੋਗੀ 'ਚ ਖੜੇ ਆਂ ਫਗਵਾੜੇ ਦੇ ਨਾਲ ਪਾਣੋਗੀ ਠੀਕ ਆ ਜੀ ਤੁਸੀਂ ਉੱਥੇ ਕਿਰਾਏ ਤੇ ਰਹਿੰਦੇ ਸੀਗੇ ਹਾਂ ਜੀ ਉੱਥੇ ਕਿਰਾਏ ਤੇ ਰਹਿੰਦੇ ਆ ਠੀਕ ਆ ਜੀ ਤੇ ਬੱਚੇ ਦਾ ਹੁਣ ਸੰਸਕਾਰ ਕਰ ਦਿੱਤਾ ਹਾਂ ਜੀ ਬੱਚੇ ਦਾ ਕਰਤਾ ਜੀ ਸੰਸਕਾਰ ਜੀ ਉਹਨਾਂ ਦੇ ਜੀ ਹੁਣ ਪੁਲਿਸ ਨੇ ਕੀ ਪ੍ਰੋਤਸਾਹ ਦਿੱਤਾ ਲੋਕਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸੀਗਾ ਹੁਣ ਵੀ ਮੰਡੀ ਬੰਦ ਕਰਾਈ ਉਹ ਹੀ ਜਾਮ ਲੱਜੇ ਹੋਏ ਨੇ ਉੱਥੇ ਸਾਰਾ ਸਭ ਯਾਨੀ ਪੁਲਿਸ ਪ੍ਰਸ਼ਾਸਨ ਨੇ ਬਹੁਤ ਮੇਰਾ ਸਾਥ ਦਿੱਤਾ ਮੇਰੇ ਨਾਲ ਜਾਨ ਦਿਨ ਰਾਤ ਖੜੇ ਰਹੇ ਆ ਜਦ ਜੇ 2-3 ਘੰਟਿਆਂ ਚ ਤੇ ਯਾਨੀ ਕਿ ਉਹਨੇ ਸਾਰਾ ਕੁਝ ਹੀ ਪਤਾ ਕਰ ਲਿਆ ਸੀਗਾ ਮੈਂ ਉਹ ਉਹ ਬਹੁਤ ਵਧੀਆ ਯਾਨੀ ਕਿ ਕੰਮ ਕੀਤਾ ਉਹਨੇ ਕਿ ਉਹ ਬੱਚੇ ਦਾ ਸੰਸਕਾਰ ਕਰ ਦਿੱਤਾ ਹਾਂਜੀ ਬੱਚੇ ਦਾ ਸੰਸਕਾਰ ਕੀਤਾ ਆ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ ਤਾਂ ਮੂੰਹ ਦਾ ਖੂਨ ਨਾਲ ਭਰਿਆ ਹੋਇਆ ਸੀ ਉਹਦਾ ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ ਇਹ ਲੋਰੂ ਦੇਖ ਕੇ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ ਇਹ ਚੂੜਾ ਇਹ ਬੱਚਾ ਮਾਸ਼ਾਅੱਲਾ ਉਹਨੇ ਕੀ ਬਗਾੜਿਆ ਜੀਦਾ ਮੈਨੂੰ ਮਾਰ ਦਿੰਦਾ ਮੇਰੇ ਪਤਨੂ ਛੱਡ ਦਿੰਦਾ ਸਾਰੇ ਖੂਨੇ ਬੁਰ ਬਤਾ ਬਿਆਹ ਮੈਂ ਇਹ ਚੋਂਦਾ ਪੇਉ ਨੂੰ ਛੇਦੀ ਤੋਂ ਛੇਦੀ ਉਹਨੂੰ ਫਾਂਸੀ ਤੇ ਚੜਾਇਆ ਜਾਵੇ ਚੜਾਇਆ ਵੀ ਜਾਵੇ ਸਾਹਮਣੇ ਚੜਾਇਆ ਜਾਵੇ ਚਾਰ ਦਵਾਰੀ ਦੇ ਅੰਦਰ ਨਾ ਚੜਾਇਆ ਜਾਵੇ ਤਾਂ ਕਿ ਕੱਲ ਨੂੰ ਉਹਨੇ ਕਿਸੇ ਹੋਰ ਨਾਲ ਇਹ ਕੰਮ ਹੋਵੇ ਜਿਦਾਂ ਮੇਰੇ ਪੁੱਤ ਨਾ ਹੋਇਆ ਨਾ ਬਾਕੀ ਕਿਤੇ ਹੋਰ ਦੇ ਪੁੱਤ ਨਾ ਐਦਾਂ ਹੋਵੇ ਉਹਨੂੰ ਪਤਾ ਲੱਗੇ ਉਹ ਕਰਨ ਤੋਂ ਪਹਿਲਾਂ ਸੋਚੂਗਾ ਜਿਹੜਾ ਕਰੂਗਾ ਵੀ ਹਾਂ ਵੀ ਮੇਰੇ ਨਾਲ ਐਦਾਂ ਹੋਣੀ ਆ ਜੇ ਅੱਜ ਇਹ ਕੰਮ ਨਾ ਕੀਤਾ ਨਾ ਤਾਂ ਫੇ ਇਹ ਕੰਮ ਹੁੰਦੇ ਹੀ ਰਹਿਣੇ ਆ ਵੀ ਮੇਰੇ ਵਰਗੇ ਪਤਾ ਨਹੀਂ ਕਿੰਨੇ ਕ ਹੁਣੇ ਆ ਹਰ ਵੀਰ ਪਤਾ ਨਹੀਂ ਕਿੰਨੇ ਕ ਜਾਣੇ ਆ ਜੇ ਕੰਮ ਛੇਤੀ ਤੋਂ ਛੇਤੀ ਨਾ ਕੀਤਾ ਵੀ ਇਹ ਕਹਿੰਦਾ ਇਹੜੇ ਪ੍ਰਵਾਸੀ ਆ ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ ਇਹ ਜਿਹੜੇ ਸੀਗੇ ਜਿਹੜਾ ਜਿਨੇ ਕੀਤਾ ਉਹ ਵੀ ਬਿਹਾਰੀ ਸੀਗਾ ਭਈਆ ਠੀਕ ਹੈ ਤੇ ਇੱਕ ਉਹਨੇ ਨਾਂ ਲਿਆ ਲੇਡੀ ਦਾ ਉਹ ਵੀ ਬਿਹਾਰੀ ਪਿੰਕੀ ਨਾਂ ਆ ਇੱਕ ਫੇਰ ਉਹਨੇ ਨਾਂ ਲਿਆ ਦੀਪੂ ਉਹ ਵੀ ਬਿਹਾਰੀ ਇਹ ਭਈਆਂ ਨੇ ਜਾਨੀ ਕਿ ਗਰੁੱਪ ਬਣਾਇਆ ਹੋਇਆ ਹੈ ਇਹ ਮੈਨੂੰ ਲੱਗਦਾ ਇਹ ਜਿਹੜੀ ਚੀਜ਼ ਇਹਨੇ ਕੀਤੀ ਆ ਇਹਦੀ ਪਹਿਲਾਂ ਕੋਈ ਸੀਬਿਆ ਚ ਲੈ ਕੇ ਗਏ ਨਹੀਂ ਕੁਝ ਉਹ ਦੀ ਜਿੱਦਾਂ ਕਰਦੇ ਹੁੰਦੇ ਟੂਨੇ ਡੋਟ ਕੇ ਜਾ ਉਹ ਕੀਤੇ ਆ ਫੇਰ ਉਹ ਜਨਾਨੀ ਨੇ ਬੰਦੇ ਨੂੰ ਉਹਨੂੰ ਸੌਂਪਤਾ ਜੇ ਨੇ ਨਸ਼ਾ ਕੀਤਾ ਸੀ ਉਹ ਬੰਦੇ ਨੇ ਫੇਰ ਕੰਮ ਕੀਤਾ ਜਿਹੜੀ ਦੁਕਾਨ ਤੋਂ ਕਹਿੰਦੇ ਸੀ ਕੋਈ ਸਮਾਨ ਲਿਆ ਉਹ ਜੀ ਉਹ ਇੱਕ ਕਿੱਲੇਆ ਵਾਲਾ ਆਇਆ ਕਿਹੜਾ ਕਿੱਲਾ ਹੈ ਬਲਰਾਮ ਬਲਰਾਮ ਕਿੱਲੇਆ ਵਾਲਾ ਠੀਕ ਹੈ ਜੀ ਉਹਦੀ ਦੁਕਾਨ ਤੋਂ ਇਹਨੇ ਸਕੂਟਰੀ ਲਈ ਸੀ ਉਹਦੀ ਸਕੂਟਰੀ ਸੀਗੀ ਉੱਥੇ ਕੰਮ ਕਰਦਾ ਸੀਗਾ ਬਲਰਾਮ ਦੀ ਦੁਕਾਨ ਤੇ ਉਤੋਂ ਸਕੂਟਰੀ ਲੈ ਕੇ ਮੁੜ ਕੇ ਸਾਡੇ ਮੇਰੇ ਮੁੰਡੇ ਨੂੰ ਉਤੋਂ ਲਿਆ ਕੇ ਸਕੂਟਰੀ ਫੇਰ ਉੱਥੇ ਖੜੀ ਕਰਿਆ ਆ ਤੁਹਾਨੂੰ ਮੰਗ ਕੀ ਆ ਸਾਡੀ ਸਾਰਿਆਂ ਦੀ ਇਹ ਮੰਗ ਆ ਕਿ ਆਪਾਂ ਫੌਸਟ ਰਿਕਾਰਡ ਚ ਸਰਕਾਰ ਪ੍ਰਸ਼ਾਸਨ ਹਾਂਜੀ ਮੈਨੂੰ ਜੀ ਮੈਨੂੰ ਸਰਕਾਰ ਤੋਂ ਇਹੀ ਆ ਜੱਜ ਸਾਹਿਬ ਤੋਂ ਵੀ ਇਹੀ ਆ ਵੀ ਇਹਨੂੰ ਫਾਸਟ ਤੋਂ ਫਾਸਟ ਜਿਹਦਾ ਫਾਸਟ ਟ੍ਰੈਕ ਲਾ ਕੇ ਇਹਨੂੰ ਕੇਸ ਨੂੰ ਜਾਨੀ ਕਿ ਦਿਨਾਂ 'ਚ ਨਿਬੇੜਿਆ ਜਾਵੇ ਮਹੀਨਿਆਂ 'ਚ ਨਹੀਂ ਨਹੀਂ ਇਹਨੂੰ ਦਿਨਾਂ ਦਿਨਾਂ 'ਚ ਨਿਬੇੜਿਆ ਜਾਵੇ ਇਹਨੂੰ ਨਾਮ ਹੈ ਤੁਹਾਡਾ ਕੁੰਦਨ ਸਿੰਘ ਇਹ ਕੁੰਦਨ ਸਿੰਘ ਜੀ ਕਿਹੜੇ ਪਿੰਡ ਦਾ ਸਰਪੰਚ ਹੋਣੋਂ ਠੀਕ ਹੈ ਜੀ ਤੇ ਕੀ ਮੰਗ ਕਰਦੇ ਹੋ ਪਿੰਡ ਦੇ ਤੁਹਾਡੇ ਕੋਲ ਜੀ ਵਿਅਕਤੀ ਸੀ ਸਾਡੇ ਉੱਥੇ ਕਿਰਾਏ ਤੇ ਰਹਿੰਦੇ ਸੀ ਕਿਰਾਏਦਾਰ ਸੀ ਬਹੁਤ ਬੇहद ਹਮਦ ਭਗੀ ਘਟਦਾ ਵਾਪਰੇ ਹਾਂਜੀ ਮਾਂਗਾ ਸੀ ਕਿ ਰੱਖ ਸਕਦੇ ਜਾਂ ਸਾਡਾ ਨਿਆਣਾ ਚਲ ਗਿਆ ਗਵਰਨਮੈਂਟ ਦੇਖੇ ਵੀ ਕੀ ਦੇਣਾ ਕੀ ਕਰਨਾ ਉਹਨਾਂ ਨੂੰ ਫੜੇ ਉਹਨਾਂ ਨੂੰ ਫਾਹੇ ਦੇਵੇ ਜਿਹੜੇ ਭਈਏ ਆਇਓ ਆ ਉਹ ਇੱਥੇ ਸਾਡੇ ਕੀ ਕਰਦੇ ਆ ਜਾਂ ਸਾਨੂੰ ਬਖਸ਼ਦੇ ਨੇ ਉਹ ਇਦਾਂ ਹੋਰ ਮਾਰੇ ਕਿਹੜੀ ਗੱਲ ਹੋ ਸਕਦੀ ਆ ਸਾਡੇ ਨਿਆਣਿਆਂ ਨੂੰ ਮਾਰੀ ਜਾਂਦੇ ਆ 350 ਤੋਂ ਬਾਅਦ ਦੇ ਵਿੱਚ ਬਹੁਤ ਮੰਦ ਭਾਗੀ ਘਟਨਾ ਵਾਪਰੀ ਸੀ ਕਿ ਕੁਝ ਅਧਿਕਾਰੀਆਂ ਨੇ ਮੋਹ ਸਾਥੀ ਦਾ ਲੋਕ ਕਨੋ ਮੋਹ ਸਾਥੀ ਦਾ ਇੱਕੋ ਇੱਕ ਮੰਗ ਕੀਤੀ ਜਾ ਰਹੀ ਆ ਕਿ ਫਾਂਸੀ ਦੀ ਸਜ਼ਾ ਤੋਂ ਬਾਅਦ ਨੂੰ ਕੋਈ ਵੀ ਜਿਹੜੀ ਉਹ ਦਸ਼ੀਨ ਸਜ਼ਾ ਨਾ ਦਿੱਤੀ ਜਾਵੇ ਬਿਲਕੁਲ ਜੀ ਇਸ ਘਟਨਾ ਦੀ ਜਿੰਨੀ ਨਿੰਦਾ ਕੀਤੀ ਜਾਵੇ ਬਹੁਤ ਬਹੁਤ ਘੱਟ ਆ ਕਿਉਂਕਿ ਬਹੁਤ ਜ਼ਿਆਦਾ ਘਨੌਣਾ ਜ਼ੋਰਬ ਕੀਤਾ ਉਸ ਬੱਦੇ ਨੇ ਤੇ ਉਹਦੇ ਚ ਸਾਡਾ ਸਾਰਾ ਬਾੜ ਰੋਇਆ ਤੇ ਉੱਥੋਂ ਮੇਰੀ ਵਾਈਫ ਐਂਸੀ ਆ ਤੁਹਾਨੂੰ ਪਤਾ ਵੀ ਦਿਨ ਰਾਤ ਸਾਰਿਆਂ ਨੇ ਮਿਹਨਤ ਕੀਤੀ ਆ ਉਥੇ ਪੁਲਿਸ ਪ੍ਰਸ਼ਾਸਨ ਨੇ ਵੀ ਬੜੇ ਮਿਹਨਤ ਕੀਤੀ ਆ ਤੇ ਪੁਲਿਸ ਪ੍ਰਸ਼ਾਸਨ ਨੇ ਮਿਹਨਤ ਕਰਕੇ ਸਾਰੇ ਬਾੜ ਵਾਸੀਆਂ ਨੇ ਮਿਹਨਤ ਕਰਕੇ ਤੇ ਅਸੀਂ ਵੀ ਤੇ ਤੁਸੀਂ ਵੀ ਸਾਰੀ ਰਾਤ ਉਦੋਂ ਲੱਗੇ ਰਹੇ ਇਹ ਮੇਰੀ ਹੁਣ ਪੰਜਾਬ ਸਰਕਾਰ ਤੋਂ ਇਹ ਮੰਗਵਾ ਕੇਸ ਨੂੰ ਫਾਸਟ ਟਰੈਕ ਕੋਰਟ ਵਿੱਚ ਲਗਾ ਕੇ ਇਹਦਾ ਜਲਦੀ ਜਲਦੀ ਫੈਸਲਾ ਕਰਾਇਆ ਜਾਵੇ ਤੇ ਨੂੰ ਸਖਤ ਤੋਂ ਸਖਤ ਮੁਸਾਲੀ ਸਜ਼ਾ ਦਿੱਤੀ ਜਾਵੇ ਤਾਂ ਜੋ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ ਇਸ ਪਰਿਵਾਰ ਦੇ ਨਾਲ ਮੇਰੀ ਹਮਦਾਰੀ ਆ ਜਿੱਥੇ ਕਿਤੇ ਵੀ ਸਾਡੇ ਲੋੜ ਪਈ ਅਸੀਂ ਇਹਨਾਂ ਦੇ ਸਾਥ ਦਵਾਂਗੇ